ਇਹ ਇੱਕ ਮਤਲਬ 24 ਜਵਰੀ ਦੀ ਮੀਟਿੰਗ ਹੈ ਉੱਚ ਕੋਈ ਵੀ ਫੈਸਲਾ ਹੁੰਦਾ ਹੈਗਾ ਜਾਣਾ ਨਾ ਜਾਣਾ ਜੇ ਵੱਧ ਗਿਣਤੀ ਜਾਣ ਨੂੰ ਕਹਿੰਦੀ ਹੈ ਫਿਰ ਜਾਵਾਂਗੇ ਪਰ ਮੇਰੀ ਰਾਏ ਉੱਥੇ ਹੋਊਗੀ ਜਿੰਨਾ ਚਿਰ ਦੋਨੇ ਲੀਡਰ ਸਾਈਨ ਨਹੀਂ ਕਰਦੇ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਕੀ ਲੱਗਦਾ ਹੈ ਪ੍ਰਧਾਨ ਜੀ ਜੇ ਡੱਲਿਆਂ ਨੂੰ ਉਸ ਤੋਂ ਪਹਿਲਾਂ ਕੁਝ ਹੋ ਜਾਂਦਾ ਹੈ ਫਿਰ ਕਿਸਾਨ ਜਿਹੜੇ ਸੰਗਠਨ ਨੇ ਜਥੇਬੰਦੀਆਂ ਨੇ ਉਹਨਾਂ ਤੇ ਗੱਲ ਆਊਗੀ ਵੀ ਤੁਸੀਂ ਡੱਲੇ ਵਾਲ ਨਾਲ ਕਿਉਂ ਨਹੀਂ ਲੱਗਦੇ ਮੇਰਾ ਖਿਆਲ ਹੈ ਕਈ ਲੀਡਰ ਨੇ ਇੱਥੇ ਪਹਿਲਾਂ ਕੋ ਖੜਤਾਰ ਰੱਖ ਕੇ ਆਪਣੀਆਂ ਜਾਨਾਂ ਫੇਰੂਮਾਨ ਨੇ ਜਾਨ ਦਿੱਤੀ ਆ ਇੱਕ ਨੇ ਟੈਂਕੀ ਤੋਂ ਛਾਲ ਮਾਰੀ ਤੀ ਇੱਕ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਲੰਮਾ ਸਮਾਂ ਉਹਨੇ ਸਮਾਂ ਲੜਨ ਵਾਸਤੇ ਬੈਠਾ ਹੋ ਗਿਆ ਲੋਕਾਂ 'ਚ ਥੋੜਾ ਜਿਹਾ ਚਰਚਾ ਚੱਲਦੀ ਹੁੰਦੀ ਆ ਲੋਕਾਂ ਨੇ ਅਸੀਂ ਇਹ ਜੇ ਕਾਹਦੇ ਦੋਸ਼ੀ ਆ ਜੇ ਤਾਂ ਅਸੀਂ ਡੱਲਿਆਂ ਨੂੰ ਬਹਾ ਕੇ ਆਈ ਹੋਈ ਏ ਤੇ ਫਿਰ ਅਸੀਂ ਭੱਜੀਏ ਫੇਰ ਤਾਂ ਅਸੀਂ ਗੋਲੀ ਦੇ ਹੱਕਦਾਰ ਆ ਡੱਲਿਆਂ ਆਪਦੇ ਆ ਬੈਠਾ ਓਹ ਜਿੱਥੇ ਬੰਦਿਆ ਦੋਸ਼ੀ ਨੇ ਜਿਨ੍ਹਾਂ ਨੇ ਉਹਨੂੰ ਬਹਾਇਆ ਉਹਨਾਂ ਨੂੰ ਹਟਾਉਣਾ ਚਾਹੀਦਾ ਸੀ ਵੀ ਇਹ ਤੇ ਨਹੀਂ ਬੈਠਣਾ ਚਾਹੀਦਾ ਜੇ ਤੂੰ ਕੱਲਾ ਬਹਿਣਾ ਫਿਰ ਅਸੀਂ ਚੱਲਿਆ ਇਹ ਗੱਲ ਕਹਿਣੀ ਸੀਗੀ ਵੀਰ ਜੀ ਨਹੀਂ ਫੈਰਾ ਇਸ ਗੱਲ ਦੇ ਹੱਕ 'ਚ ਜੇ ਉਹਨਾਂ ਨੇ ਸਹਿਮਤੀ ਦਿੱਤੀ ਹੈ ਉਹ ਜਥੇਬੰਦੀਆਂ ਜ਼ਰੂਰ ਦੋਸ ਜੇ ਬੈਠਾ ਫਿਰ ਇੱਕ ਇੱਕ ਲੀਡਰ ਸਾਰੀਆਂ ਜਥੇਬੰਦੀਆਂ ਦਾ ਬੈਜੇ ਨਾ ਡੱਲੇ ਵਾਲੇ ਬਚਾਰੇ ਨੂੰ ਕੱਲੇ ਨੂੰ ਕਿਉਂ ਮਰ ਪਾਈ ਜੀ ਕੋਈ ਮਾਤਰ ਸਾਡਾ ਲੀਡਰ ਡੱਲੇ ਵਾਲਾ ਹਿਰਕ ਥੋੜੇ ਬਣ ਜਾਊਗਾ ਡੱਲੇ ਲੀਡਰ ਮਸਾ ਬਣਦਾ ਮਹਿਲਾ ਜਥੇਬੰਦੀ ਨਾਲ ਤੈ ਫਿਰ ਬਲਾਕ ਦਾ ਆਗੂ ਬਣਦਾ ਫਿਰ ਜੇਲੇ ਦਾ ਬਣਦਾ ਫਿਰ ਪੰਜਾਬ ਦਾ ਬਣਦਾ ਫਿਰ ਸੈਂਟਰ ਦਾ ਲੀਡਰ ਬਣਦਾ ਐ ਡੱਲੇ ਵਾਲੇ ਹਿਰਕ ਬਣ ਜਾਣੇ ਥੋੜੇ ਬਣ ਜਾਣੇਗਾ ਜਾਂ ਬ੍ਰਿਜ ਰਾਜ ਨਾਲ ਬਣ ਜਾਣੇ ਥੋੜੇ ਬਣ ਜਾਣੇਗਾ ਰੋਦੂ ਸਿੰਘ ਥੋੜੇ ਬਣ ਜਾਣੇਗਾ ਡੱਲੇਆੜ ਹੁਣ ਵੀ ਮੋਰਚੇ ਨੂੰ ਵਾਪਸ ਨਵੇ ਸਾਰੀਆਂ ਜਥੇਬੰਦੀਆਂ ਮੀਟਿੰਗ ਕਰਦੇ ਮਤਲਬ ਫਿਰ ਰੜਕੇ ਲੜਾਂਗੇ ਕਿਹੜੀ ਤਰੀਕ ਕਰ ਲੈਣਾ ਪ੍ਰਧਾਨ ਜੀ ਜਦੋਂ ਬੈਠੇ ਸੀ ਉਦੋਂ ਕੀ ਸੋਚ ਸੀ ਹੁਣ ਸੰਯੁਕਤ ਕਿਸਾਨ ਮੋਰਚੇ ਦੀ ਇਹਨਾਂ ਨੂੰ ਕਿਉਂ ਲੋੜ ਪੈਗੀ ਕੀ ਅੰਦੋਲਨ ਫਸ ਗਿਆ ਮੇਰਾ ਖਿਆਲ ਹੈ ਵੀ ਇੱਕ ਗੋਲੀ ਗੱਲ ਆ ਇਸ ਕੱਲੇ ਜਿੱਤ ਲਿਆਵਾਂਗੇ ਆਗੇ ਆਪਣੇ ਹਰ ਤਾਂ ਪਹਿਲਾਂ ਵੀ ਸਾਡੇ ਨਾਲ ਰਹੀ ਹੀ ਨਹੀਂਗਾ ਹੁਣ ਤਾਂ ਜਿੱਦ ਦਾ ਲੜਨ ਲੱਗਿਆ ਅੱਡੀ ਲੜਦਾ ਕਦੇ ਸਾਡੀਆਂ ਜਥੇਬੰਦੀਆਂ ਚ ਨਹੀਂ ਆਇਆ ਤਾਂ ਡੱਲੇਆੜ ਨੇ ਤਾਂ ਅਸੀਂ ਰੱਖ ਕੇ ਲੜਿਆ ਡੱਲੇਆੜ ਨੇ ਫਿਰ ਮਤਲਬ ਭਾਗ ਪਾੜ ਲਈ ਸਾਡੇ ਨੂੰ ਦਰਬਾਰ ਸਾਹਿਬ ਜਾਣ ਦੀ ਕੱਲਾ ਗਿਆ ਜਦੋਂ ਸੀ ਮੋਰਚੇ ਸਾਹਮਣੇ ਕਹਿੰਦਾ ਮੈਂ ਨਹੀਂ ਇਹਨਾਂ ਨਾਲ ਬਹਿੰਦਾ ਢੱਲੇਆ ਅੱਡ ਉਹਦਾ ਗੈਰ ਰਾਜਿਤ ਕੋ ਨੇ ਮੋਰਚਾ ਬਣਾਇਆ ਇਹ ਫੁੱਟਬਾਲ ਦਾ ਜ਼ਿੰਮੇਵਾਰ ਢੱਲੇਆ ਵਾਲਾ ਭਨੇਰ ਫੁੱਟਬਾਲ ਦਾ ਜ਼ਿੰਮੇਵਾਰ ਨਹੀਂ ਉਹ ਤਾਂ ਪਹਿਲੇ ਹੀ ਅੱਡਾ ਦਾ ਇੱਕ ਬੰਦਾ ਇਹ ਮੋਰਚੇ ਬਾਹਰ ਨਿਕੜ ਕੇ ਗਿਆ ਫੁੱਟਬਾਲ ਦੀ ਵੱਡੀ ਜ਼ਿੰਮੇਵਾਰੀ ਢੱਲੇਆ ਦੀ ਦਿੱਲੀ ਮੋਰਚੇ 'ਚ ਵੀ ਪ੍ਰਧਾਨ ਜੀ ਖਾਲਸਤਾਨੀ ਕਾਮਰੇਡ ਇੱਕ ਬਹੁਤ ਚੀਜ਼ਾਂ ਚੱਲਦੀਆਂ ਰਹਿ ਜਾਂਦੀਆਂ ਕੀ ਲੱਗਦਾ ਚੱਲਦੀਆਂ ਸਾਡੀਆਂ ਬੱਤੀ ਜਿਵੇਂ ਪੰਜ ਅਸੀਂ ਬਾਕੀ ਹੋ ਗਏ ਸੀ ਉਹ ਜਾ ਕੇ ਜਿਹੜੇ ਸਾਨੂੰ ਗਾਲਾਂ ਕੱਢਦੇ ਸੀਗੇ ਜਿਹਦੀ ਅਗਵਾਈ ਢੱਲੇਆ ਵਾਲਾ ਕਰਦਾ ਸੀਗਾ ਤੇ ਮਤਲਬ ਉਹ ਸਾਡੇ ਦੇ ਮਤਲਬ ਪੂਰਾ ਲੱਗਦੇ ਸੀ ਜੇ ਕਰਦੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀ ਇਹ ਇਹਹੀ ਤਾਂ ਮਾੜੀ ਗੱਲ ਹੈ ਪਰ ਉੱਥੇ ਤੁਸੀਂ ਆਪ ਦੀ ਇੱਕ ਝੁੱਟਤਾ ਦਿਖਾਈ ਨਾ ਡੱਲੇ ਨੇ ਤਾਂ ਉੱਥੇ ਕਹਿਤਾ ਸੀ ਜਦੋਂ મોદી ਨੇ 19 ਤਰੀਕ ਨੂੰ ਐਲਾਨ ਕਰਤਾ ਅਸੀਂ ਉੱਠਿਆ 11-20 ਦਿਨਾਂ ਬਾਅਦ ਉੱਠੇ ਆਂ ਕਹਿੰਦਾ ਮੈਂ ਨਹੀਂ ਜਾਂਦਾ ਇੱਥੋਂ ਅਸੀਂ ਕਿਹਾ ਵੀ ਚੰਗਾ ਫਿਰ ਜਦੋਂ ਨਾ ਇੱਥੇ ਚੱਲਦੇ ਆਂ ਫਿਰ ਮਗਰ ਆਇਆ ਸੀਗਾ ਔਰ ਸਰ ਦਰਬਾਰ ਸਾਹਿਬ ਕੋਲ ਲਾ ਗਿਆ ਮੇਰਾ ਕਹਿੰਦਾ ਫੁੱਟ ਪਾਉਣ ਦਾ ਜ਼ਿੰਮੇਦਾਰ ਢੱਲੇ ਵਾਲਾ ਅੱਜ ਗੱਲ ਕਰੀ ਅੱਜ ਢੱਲੇ ਵਾਲ ਬਿਲਕੁਲ ਮਰਨ ਦੇ ਨੇੜੇ ਲੱਗਿਆ ਹੋਇਆ ਹੈਗਾ ਕੀ ਕਿਸਾਨ ਜਰੇਵੰਦੀਆਂ ਹੁਣ ਆਪ ਫੈਸਲਾ ਲੈਣੀਆਂ ਜਾਂ ਵੀ ਉਹਨੂੰ ਇਹੀ ਦੇਖਿਆ ਜਾਊਗਾ ਵੀ ਉਹਦੇ ਕੋਲੋਂ ਕਿਆ ਚਾਹਦਾ ਤਾਂ ਹੀ ਜਾਵਾਂਗੇ ਨਹੀਂ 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 ਦੋਨੇ ਲੀਡਰ ਸਾਈਨ ਕਰਕੇ ਮੇਰੀ ਰਾਹੂ ਮੋਰ ਚਾ ਕੋਈ ਬਸ ਕਰਦੇ ਮੇਰੀ ਰਾਹੂ ਦੋਨੇ ਲੀਡਰ ਸਾਈਨ ਕਰਨਾ ਸੀ ਫੇਰ ਜਾਵਾਂਗੇ